ਰਾਜਿਕ ਜਿੱਕੀ ਫਤਿਹ ਸਾਰੇ ਹੀ ਸਤਕਾਰਯੋਗ ਜਲਾਵਾਸੀਆਂ ਨੂੰ ਪਤਾ ਕਿ ਪਿੰਡ ਢੈਂਗੜਪੁਰ ਵਿਖੇ ਸਤਲੋਜ ਦੇ ਬੰਨ ਉੱਤੇ ਜਿਹੜਾ ਲਗਾਤਾਰ ਸਥਿਤੀ ਚਿੰਤਾਜਨਕ ਬਣੀ ਹੋਈ ਸੀ ਸੋ ਹੁਣ ਪ੍ਰਸ਼ਾਸਨ ਵੱਲੋਂ ਸਾਡੇ ਮਿਲਟਰੀ ਦੇ ਜਵਾਲ ਮੇਰੇ ਮਗਰ ਖੜੇ ਨੇ ਦੇਖ ਸਕਦੇ ਹੋ ਸਾਰਾ ਕੰਟਰੋਲ ਜਿਹੜਾ ਹੁਣ ਇੱਥੇ ਮਿਲਟਰੀ ਦਾ ਜਿਹੜੀ ਪੂਰੀ ਟੀਮ ਇੱਥੇ ਆ ਚੁੱਕੀ ਆ 5 ਵਜੇ ਤੋਂ ਬਾਅਦ ਜਿਹੜਾ ਪੂਰਾ ਬੰਨ ਦਾ ਕੰਟਰੋਲ ਆ ਇੱਥੇ ਇਸ ਸਥਿਤੀ ਨੂੰ ਜਿਹੜਾ ਇੱਥੇ ਕੰਟਰੋਲ ਕਰਨ ਦੀ ਜ਼ਿੰਮੇਵਾਰੀ ਆ ਉਹ ਸਾਡੀ ਮਿਲਟਰੀ ਦੇ ਜਵਾਨ ਕਰਨਗੇ ਸੋ ਲੋਕਾਂ ਨੂੰ ਕਿਸੇ ਵੀ ਤਰ੍ਹਾਂ ਦੀ ਪੈਨਿਕ ਹੋਣ ਦੀ ਲੋੜ ਨਹੀਂ ਕਿਸੇ ਵੀ ਤਰ੍ਹਾਂ ਦਾ ਸੈਮਨ ਦੀ ਲੋੜ ਨਹੀਂ ਆਪਾਂ ਸਾਰਿਆਂ ਨੇ ਇਹਨਾਂ ਦੇ ਨਾਲ ਇੱਥੇ ਸਹਿਯੋਗ ਕਰਨਾ ਸੋ ਸਾਡੇ ਦੇਸ਼ ਦੇ ਜਵਾਨ ਜਿਹੜੇ ਆ ਜਿੱਥੇ ਸ਼ਰਧਾਂ ਦੀ ਰਾਖੀ ਕਰਦੇ ਆ ਉੱਥੇ ਅੱਜ ਸਾਡੇ ਨਗਰ ਢੇਂਗੜਪੁਰ ਵਿਖੇ ਸਾਡੇ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੀ ਲੋਕਾਂ ਦੀ ਜਾਨ ਮਾਲ ਦੀ ਰੱਖਿਆ ਕਰਨ ਦੇ ਲਈ ਇਹ ਜਵਾਨ ਸਾਡੇ ਵਿੱਚ ਪਹੁੰਚੇ ਨੇ ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਔਰ ਸਮੁੱਚੇ ਪ੍ਰਸ਼ਾਸਨ ਦਾ ਮਨਜੋਗ ਡੀਸੀ ਸਾਹਿਬ ਦਾ ਵੀ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਇਸ ਮਿਲਟਰੀ ਦੇ ਜਵਾਨਾਂ ਨੂੰ ਸਾਰਿਆਂ ਨੂੰ ਇੱਥੇ ਬੁਲਾ ਕੇ ਜਿਹੜਾ ਲੋਕਾਂ ਨੂੰ ਹੈਲਪ ਕਰਨ ਦੇ ਲਈ ਇੱਕ ਵੱਡੀ ਰਾਹਤ ਦਿੱਤੀ ਹੈ ਕਿਉਂਕਿ ਲੋਕ ਪਿਛਲੇ ਤਿੰਨ ਤਿੰਨ ਤੋਂ ਬੜੇ ਚਿੰਤਤ ਸੀ ਕਿਉਂਕਿ ਰਾਤੀ ਅਸੀਂ ਜਿਦਾ ਤੁਹਾਨੂੰ ਸਾਰਿਆਂ ਨੂੰ ਪਤਾ ਹੋਣਾ ਕਿ ਰਾਤੀ ਅਸੀਂ ਕਹਿ ਕੇ ਗਏ ਸੀ ਕਿ ਹੁਣ ਇੱਥੇ ਪੂਰਾ ਜਿਹੜੀ ਕੰਟਰੋਲ ਦੇ ਵਿੱਚ ਸਿਚੁਏਸ਼ਨ ਜਿਹੜੀ ਕੰਟਰੋਲ ਚ ਪਰ ਸਵੇਰੇ ਤੜਕੇ ਜਿੱਤਾਂ ਹੀ ਪਾਣੀ ਦਾ ਪੱਧਰ ਵਧਿਆ ਉਹਦੇ ਨਾਲ ਫੇਟ ਧਾਰ ਲੱਗ ਗਈ ਕਿਉਂਕਿ ਆ ਸਾਹਮਣੇ ਜਿਹੜਾ ਬੰਨਣਾ ਉਹਦੇ ਵਿੱਚ ਹਿੱਟ ਕਰ ਰਿਹਾ ਪਾਣੀ ਸੋ ਇਸ ਕਰਕੇ ਹੁਣ ਵੀ ਤੁਸੀਂ ਦੇਖ ਸਕਦੇ ਹੋ ਪਾਣੀ ਦਾ ਕਲਰ ਚੇਂਜ ਹੋ ਗਿਆ ਰੈੱਡ ਕਲਰ ਦਾ ਜਿਹੜਾ ਖੱਡਾ ਦਾ ਪਾਣੀ ਆ ਉੱਪਰੋਂ ਹਿਮਾਚਲ ਤੋਂ ਚੂਆ ਦਾ ਪਾਣੀ ਆ ਉਹ ਵੱਡੀ ਪੱਧਰ ਤੇ ਬਹੁਤ ਸਪੀਡ ਦੇ ਨਾਲ ਜਿਹੜਾ ਉਹਦਾ ਹੁਣ ਪੱਧਰ ਵੱਧ ਰਿਹਾ ਆ ਸੋ ਡੈਮ ਦੇ ਵਿੱਚ ਵੀ ਪਾਣੀ ਕਾਫੀ ਆ ਇਹਦੇ ਕਰਕੇ ਉਹਨਾਂ ਦੀ ਵੀ ਮਜਬੂਰੀ ਉੱਥੋਂ ਛੱਟਣਾ ਸੋ ਇਸ ਕਰਕੇ ਮੈਂ ਇਲਾਕੇ ਦੇ ਲੋਕਾਂ ਨੂੰ ਕਹਿਣਾ ਕਿ ਸੁਚੇਤ ਰਹੋ ਬਟ ਡਰਨ ਦੀ ਹੁਣ ਲੋੜ ਨਹੀਂ ਹੈਗੀ ਸਾਡੀ ਮਿਲਟਰੀ ਦੇ ਜਵਾਨ ਜਿਹੜੇ ਆ ਉਹ ਸਾਡੇ ਵਿੱਚ ਪਹੁੰਚ ਚੁੱਕੇ ਆ ਕਿਸੇ ਵੀ ਤਰ੍ਹਾਂ ਦੀ ਪੈਨਿਕ ਹੋਣ ਦੀ ਲੋੜ ਨਹੀਂ ਵਾਈ ਗੁਰ ਜੀ ਕਾ ਖਾਲਸਾ ਵਾਈ ਗੁਰ ਜੀ ਕੀ ਫਤਿਹ ਸਾਰੇ ਹੀ ਸਤਕਾਰਯੋਗ ਜ਼ਿਲ੍ਹਾ ਵਾਸੀਆਂ ਨੂੰ ਪਤਾ ਕਿ ਪਿੰਡ ਢੈਂਗੜਪੁਰ ਵਿਖੇ ਸਤਲੋਜ ਦੇ ਬੰਨ ਉੱਤੇ ਜਿਹੜਾ ਲਗਾਤਾਰ ਸਥਿਤੀ ਚਿੰਤਾਜਨਕ ਬਣੀ ਹੋਈ ਸੀ ਸੋ ਹੁਣ ਪ੍ਰਸ਼ਾਸਨ ਵੱਲੋਂ ਸਾਡੇ ਮਿਲਟਰੀ ਦੇ ਜਵਾਨ ਮੇਰੇ ਮਗਰ ਖੜੇ ਨੇ ਦੇਖ ਸਕਦੇ ਹਾਂ ਸਾਰਾ ਕੰਟਰੋਲ ਜਿਹੜਾ ਹੁਣ ਇੱਥੇ ਮਿਲਟਰੀ ਦਾ ਜਿਹੜੀ ਪੂਰੀ ਟੀਮ ਇੱਥੇ ਆ ਚੁੱਕੀ ਆ 5 ਵਜੇ ਤੋਂ ਬਾਅਦ ਜਿਹੜਾ ਪੂਰਾ ਬੰਦ ਦਾ ਕੰਟਰੋਲ ਆ ਇੱਥੇ ਇਸ ਸਥਿਤੀ ਨੂੰ ਜਿਹੜਾ ਇੱਥੇ ਕੰਟਰੋਲ ਕਰਨ ਦੀ ਜ਼ਿੰਮੇਵਾਰੀ ਆ ਉਹ ਸਾਡੀ ਮਿਲਟਰੀ ਦੇ ਜਵਾਨ ਕਰਨਗੇ ਸੋ ਲੋਕਾਂ ਨੂੰ ਕਿਸੇ ਵੀ ਤਰ੍ਹਾਂ ਦੀ ਪੈਨਿਕ ਹੋਣ ਦੀ ਲੋੜ ਨਹੀਂ ਕਿਸੇ ਵੀ ਤਰ੍ਹਾਂ ਦਾ ਸੈਮਣ ਦੀ ਲੋੜ ਨਹੀਂ ਆਪਾਂ ਸਾਰਿਆਂ ਨੇ ਇਹਨਾਂ ਦੇ ਨਾਲ ਇੱਥੇ ਸਹਿਯੋਗ ਕਰਨਾ ਸੋ ਸਾਡੇ ਦੇਸ਼ ਦੇ ਜਵਾਨ ਜਿਹੜੇ ਆ ਜਿੱਥੇ ਸਰਦਾਂ ਦੀ ਰਾਖੀ ਕਰਦੇ ਆ ਉੱਥੇ ਅੱਜ ਸਾਡੇ ਨਗਰ ਢੇਂਗੜਪੁਰ ਵਿਖੇ ਸਾਡੇ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੀ ਲੋਕਾਂ ਦੀ ਜਾਨ ਮਾਲ ਦੀ ਰੱਖਿਆ ਕਰਨ ਦੇ ਲਈ ਇਹ ਜਵਾਨ ਸਾਡੇ ਵਿੱਚ ਪਹੁੰਚੇ ਨੇ ਮੈਂ ਇਹਨਾਂ ਦਾ ਬਹੁਤ-ਬਹੁਤ ਧੰਨਵਾਦ ਕਰਦਾ ਹਾਂ ਔਰ ਸਮੁੱਚੇ ਪ੍ਰਸ਼ਾਸਨ ਦਾ ਮਾਨਯੋਗ ਡੀਸੀ ਸਾਹਿਬ ਦਾ ਵੀ ਧੰਨਵਾਦ ਕਰਦਾ ਹਾਂ ਕਿ ਜਿਨ੍ਹਾਂ ਨੇ ਇਸ ਮਿਲਟਰੀ ਦੇ ਜਵਾਨਾਂ ਨੂੰ ਸਾਰਿਆਂ ਨੂੰ ਇੱਥੇ ਬੁਲਾ ਕੇ ਜਿਹੜਾ ਲੋਕਾਂ ਨੂੰ ਹੈਲਪ ਕਰਨ ਦੇ ਲਈ ਇੱਕ ਵੱਡੀ ਰਾਹਤ ਦਿੱਤੀ ਹੈ ਕਿਉਂਕਿ ਲੋਕ ਪਿਛਲੇ ਤਿੰਨ-ਤਿੰਨ ਤੋਂ ਬੜੇ ਚਿੰਤਤ ਸੀ ਕਿਉਂਕਿ ਰਾਤੀ ਅਸੀਂ ਜੇ ਤਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੋਣਾ ਕਿ ਰਾਤੀ ਅਸੀਂ ਕਹਿ ਕੇ ਗਏ ਸੀ ਕਿ ਹੁਣ ਇੱਥੇ ਪੂਰਾ ਸਥਿ ਜਿਹੜੀ ਕੰਟਰੋਲ ਦੇ ਵਿੱਚ ਸਿਚੁਏਸ਼ਨ ਜਿਹੜੀ ਕੰਟਰੋਲ ਚ ਪਰ ਸਵੇਰੇ ਤੱਕ ਜਿੱਦਾਂ ਹੀ ਪਾਣੀ ਦਾ ਪੱਧਰ ਵਧਿਆ ਉਹਦੇ ਨਾਲ ਫੇਟ ਹਾਰ ਲੱਗ ਗਈ ਕਿਉਂਕਿ ਆ ਸਾਹਮਣੇ ਜਿਹੜਾ ਬੰਨ ਆ ਉਹਦੇ ਵਿੱਚ ਹਿੱਟ ਕਰ ਰਿਹਾ ਪਾਣੀ ਸੋ ਇਸ ਕਰਕੇ ਹੁਣ ਵੀ ਤੁਸੀਂ ਦੇਖ ਸਕਦੇ ਹੋ ਪਾਣੀ ਦਾ ਕਲਰ ਚੇਂਜ ਹੋ ਗਿਆ ਰੈੱਡ ਕਲਰ ਦਾ ਜਿਹੜਾ ਖੱਡਾਂ ਦਾ ਪਾਣੀ ਆ ਉੱਪਰੋਂ ਆ ਹਿਮਾਚਲ ਤੋਂ ਚੂਆ ਦਾ ਪਾਣੀ ਆ ਉਹ ਵੱਡੀ ਪੱਧਰ ਤੇ ਬਹੁਤ ਸਪੀਡ ਦੇ ਨਾਲ ਜਿਹੜਾ ਉਹਦਾ ਹੁਣ ਪੱਧਰ ਵੱਧ ਰਿਹਾ ਹੈ ਸੋ ਡੈਮ ਦੇ ਵਿੱਚ ਵੀ ਪਾਣੀ ਕਾਫੀ ਆ ਇਹਦੇ ਕਰਕੇ ਉਹਨਾਂ ਦੀ ਵੀ ਮਜਬੂਰੀ ਉੱਥੋਂ ਛੱਟਣਾ ਸੋ ਇਸ ਕਰਕੇ ਮੈਂ ਇਲਾਕੇ ਦੇ ਲੋਕਾਂ ਨੂੰ ਕਹਿਣਾ ਕਿ ਸੁਚੇਤ ਰਹੋ ਬਟ ਡਰਨ ਦੀ ਹੁਣ ਲੋੜ ਨਹੀਂ ਹੈਗੀ ਸਾਡੀ ਮਿਲਟਰੀ ਦੇ ਜਵਾਨ ਜਿਹੜੇ ਆ ਉਹ ਸਾਡੇ ਵਿੱਚ ਪਹੁੰਚ ਚੁੱਕੇ ਆ ਕਿਸੇ ਵੀ ਤਰ੍ਹਾਂ ਦੀ ਪੈਨਿਕ ਹੋਣ ਦੀ ਲੋੜ ਨਹੀਂ ਵਾਈ ਗੁਰੂ ਜੀ ਕਾ ਖਾਲਸਾ ਵਾਈ ਗੁਰੂ ਰ L